ਦੋਸਤੋ, ਇੱਕ ਅੱਜ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਐਮਐਲਏ ਪਠਾਣ ਮਾਜਰਾ ਵੱਲੋਂ ਕਰਨਲ ਕਾਂਡ ਨੂੰ ਲੈ ਕੇ ਚਲਾਈ ਗਈ ਹੈ।
ਹੌਲੀ।
ਉਹਨਾਂ ਦੀ ਜਿਹੜੀ ਅਪੀਲ ਹੈ, ਉਹ ਅਪੀਲ ਕਰ ਰਹੇ ਨੇ ਕਿ ਸਾਰੇ ਮਾਮਲੇ ਨੂੰ ਹੁਣ ਰਫਾ ਦਫਾ ਕਰ ਦੇਣਾ ਚਾਹੀਦਾ ਹੈਗਾ। ਸੋ ਉਹ ਵੀਡੀਓ ਜਿਹੜੀ ਹੈਗੀ ਹੈ, ਅਸੀਂ ਵੀ ਸੁਣੀ ਹੈ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇ।
ਸਾਰੇ Punjab ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਵੱਡੇ ਜਿੰਨੇ ਵੀ ਫੌਜ ਦੇ ਅਫਸਰ ਸਾਹਿਬਾਨ ਨੇ, ਵੀ ਇੱਕ ਆਪਣੇ ਪਰਿਵਾਰ ਦੀ ਲੜਾਈ ਹੋ ਗਈ ਆ, ਵੀ ਇਹਨੂੰ ਆਪਾਂ ਹੁਣ ਨਿਬੇੜੀਏ ਵੀ। ਤੇ ਆਪਾਂ ਪੁਲਿਸ ਤੋਂ ਬਿਨਾਂ ਵੀ ਨਹੀਂ ਆਪਣਾ ਸਰਦਾ। ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਦੇ ਨਾਲ ਧੱਕਾ ਕੋਈ ਗਰੀਬ ਨਾਲ ਤਕੜਾ ਕਰਦਾ ਜਾਂ ਕਿਸੇ ਨਾਲ ਮਾੜਾ ਚੰਗਾ ਹੋ ਜਾਂਦਾ ਜਿਵੇਂ, ਉਹਦਾ ਸਾਥ ਵੀ ਫਿਰ ਪੁਲਿਸ ਹੀ ਦਿੰਦੀ ਆ ਨਾ ਆਪਾਂ ਨੂੰ। ਇਹੋ ਹੀ 5-7 ਘੰਟੇ ਪਹਿਲਾਂ ਜਦੋਂ ਇੱਕ ਬੱਚਾ ਕਿਡਨੈਪ ਹੋਇਆ ਸੀ ਤੇ ਉਹਨੂੰ ਇਹਨਾਂ ਨੇ ਫੜ ਕੇ ਲਿਆਂਦਾ ਪੁਲਿਸ ਵਾਲਿਆਂ ਨੇ, ਉਦੋਂ ਆਪਾਂ 5-7 ਘੰਟੇ ਪਹਿਲਾਂ ਉਹਨਾਂ ਨੂੰ ਸ਼ਾਬਾਸ਼ ਦਿੱਤੀ। ਤੇ ਇਹ ਜਿਹੜਾ ਤਕਰਾਰ ਹੋਇਆ, ਉਹਦੇ ਵਿੱਚ ਹੀ ਅਸੀਂ ਸਾਰੀ ਸਥਿਤੀ ਚੇਂਜ ਕਰਨੀ। ਮੈਂ ਜਿੰਨੇ ਵੀ ਉੱਥੇ ਸਿਆਸਤ ਕਰਨ ਵਾਲੇ ਮੇਰੇ ਵੀਰ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕਿਸੇ ਦੇ ਮੋਢਿਆਂ ਤੇ ਰੱਖ ਕੇ ਆਪਾਂ ਸਿਆਸਤ ਨਾ ਕਰੀਏ। ਬਹੁਤ ਮਾੜੀ ਗੱਲ ਹੋਈ, ਅਸੀਂ ਮੰਨਦੇ ਹਾਂ, ਪਰ ਕੱਲ੍ਹ ਉੱਥੇ ਇੱਕ ਫੌਜੀ ਭਰਾ ਸਾਡੇ ਆਏ, ਉਹਨਾਂ ਨੇ ਬਹੁਤ ਜ਼ਿਆਦਾ ਸਾਡੀ ਭੈਣ ਦਾ ਸਾਥ ਦਿੱਤਾ। ਸਾਨੂੰ ਵੀ ਦੁੱਖ ਆ ਇਸ ਚੀਜ਼ ਦਾ ਵੀ ਇੱਕ ਐਡੇ ਵੱਡੇ ਫੌਜ ਦੇ ਅਫਸਰ ਤੇ, ਚਾਹੇ ਆਮ ਬੰਦਾ ਵੀ ਹੋਵੇ, ਵੀ ਨਹੀਂ ਇੱਕੋਦਮ ਧੱਕਾ ਹੋਣਾ ਚਾਹੀਦਾ। ਜੇ ਧੱਕਾ ਹੋਇਆ ਤੇ ਨਹੀਂ ਹੋਣਾ ਚਾਹੀਦਾ, ਮਾੜੀ ਗੱਲ ਆ, ਪਰ ਆਪਾਂ ਇਹਨੂੰ ਸੁਲਝਾਈਏ ਵੀ, ਆਪਾਂ ਸ਼ੁਕਰ ਕਰੋ।
ਸੋ ਸਾਹਮਾ ਸਾਹਿਬ, ਉਹ ਕਹਿ ਰਹੇ ਨੇ ਕਿ ਇਸ ਮਾਮਲੇ ਨੂੰ ਆਪਾਂ ਸੁਲਝਾਈਏ ਵੀ। ਐਗਜ਼ਾਮਪਲ ਇਹ ਵੀ ਦਿੱਤੀ ਗਈ ਹੈ ਕਿ ਪੁਲਿਸ ਤੋਂ ਬਿਨਾਂ ਸਮਾਜ ਦਾ ਜਿਹੜਾ ਹੈਗਾ ਕੋਈ ਉਹ ਨਹੀਂ ਹੈਗਾ, ਪੁਲਿਸ ਦੀ ਜ਼ਰੂਰਤ ਹੈ। ਇਸ ਨੂੰ ਹੁਣ ਸੁਲਝਾ ਲੈਣਾ ਚਾਹੀਦਾ ਮਾਮਲੇ ਨੂੰ। ਤੇ ਨਾਲ ਹੀ ਐਗਜ਼ਾਮਪਲ ਦਿੱਤੀ ਹੈ ਵੀ ਕੁਝ ਘੰਟੇ ਪਹਿਲਾਂ ਇੱਕ ਬੱਚਾ ਜਿਹੜਾ ਅਗਵਾ ਹੋਇਆ ਸੀ ਖੰਨੇ ਤੋਂ, ਉਹਨੂੰ ਕਿਸ ਤਰ੍ਹਾਂ ਸੇਫਲੀ ਕੱਢਿਆ ਗਿਆ, ਕਿਸ ਤਰ੍ਹਾਂ ਐਨਕਾਊਂਟਰ ਕੀਤਾ ਗਿਆ। ਸੋ ਐਮਐਲਏ ਸਾਹਿਬ ਦੀ ਇਹ ਗੁਜ਼ਾਰਿਸ਼ ਜਿਹੜੀ ਆ ਆਪਾਂ ਫੇਸਬੁੱਕ ਤੇ ਦੇਖ ਸਕਦੇ ਹੈਗੇ ਆ।
ਕਿਰਨ, ਦੋ ਤਿੰਨ ਗੱਲਾਂ ਮੇਰੇ ਦਿਮਾਗ ਵਿੱਚ ਆ ਰਹੀਆਂ ਨੇ। ਆਪਾਂ ਐਮਐਲਏ ਸਾਹਿਬ ਦੇ ਘਰੇ ਬਾਹਰ ਹੀ ਖੜ੍ਹੇ ਆਂ, ਮਿਲਣ ਆਏ ਸੀ, ਵੀ ਪੁੱਛਣ ਲੱਗੇ ਵੀ ਕੀ ਬਿਆਨ ਦਿੱਤਾ ਸੀ। ਕੀ ਸਰਕਾਰ ਨੇ ਪੁਲਿਸ ਅੱਗੇ ਸਰੈਂਡਰ ਕਰਤਾ? ਉਹ ਕਹਿੰਦਾ ਪੁਲਿਸ ਬਿਨਾਂ ਸਾਡਾ ਸਰਦਾ ਨਹੀਂ ਹੈਗਾ। ਔਰ ਇਹਨਾਂ ਦੇ ਇਲਾਕੇ ਵਿੱਚ ਮਾਈਨਿੰਗ ਦੀਆਂ ਕਿੰਨੀਆਂ ਖਬਰਾਂ ਨੇ, ਉੱਥੇ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੈਗੀ। ਬੱਚੇ ਦੀ ਰਿਕਵਰੀ ਦੀ ਕਾਰਵਾਈ ਆ, ਉਹ ਵੀ ਸਵਾਲਾਂ ਦੇ ਛਾਵੇਂ ਖੜ੍ਹੀ ਆ ਕਿ ਉਹ ਫੇਕ ਐਨਕਾਊਂਟਰ ਕੀਤਾ। ਕਿਉਂਕਿ ਕੱਲ੍ਹ ਵੀ ਇੱਕ ਬੰਦਾ ਆਪਣੇ ਕੋਲੇ ਆਇਆ ਸੀ, ਜਿਹੜਾ ਉਹ ਵੀਡੀਓ ਕਰ ਰਿਹਾ, ਉਹ ਚਲਾ ਦੇ ਉਹਦਾ।
ਉਹ ਰਾਜਪੁਰੇ ਤੋਂ ਸੀ।
ਰਾਜਪੁਰੇ ਤੋਂ ਸੀ, ਵੀ ਮੇਰੇ ਜਵਾਕ ਦੇ ਬਿਨਾਂ ਮਤਲਬ ਲੱਤ 'ਚ ਗੋਲੀ ਮਾਰਤੀ। ਉਹ ਤਾਂ ਚੰਡੀਗੜ੍ਹ ਨੌਕਰੀ ਕਰਦਾ ਸੀ। ਸੋ ਗੱਲ ਇਹ ਆ ਕਿ ਔਰ ਜਿਹੜੇ ਇਹ ਤਿੰਨ ਅਫਸਰ ਨੇ, ਇਹ ਇਹਨਾਂ ਦੀ ਕਾਬਲੀਅਤ
ਉਹ ਜਿਹੜਾ ਬੰਦਾ ਅਸਲ 'ਚ ਇਹ ਤਿੰਨ ਅਫਸਰ ਉਹਨਾਂ ਵਿੱਚ ਵੀ ਸੀਗੇ, ਬੋਪਾਰਾਏ ਦਾ ਮਾਮਲਾ।
ਬੋਪਾਰਾਏ ਵਾਲੇ, ਉਹਨਾਂ 'ਚ ਕੀ ਕਾਬਲੀਅਤ ਆ? ਕਾਬਲੀਅਤ ਇਹ ਆ ਕਿ ਇਹ ਵੈਲ ਐਜੂਕੇਟਡ ਨੇ, ਅੰਗਰੇਜ਼ੀ ਬਹੁਤ ਵਧੀਆ ਬੋਲ ਲੈਂਦੇ ਨੇ। ਪਰ ਇਹਦੇ ਨਾਲ ਜੇ ਇੱਥੋਂ ਤੱਕ ਸਰਕਾਰ ਦਾ ਇੱਕ ਐਮਐਲਏ, ਜਿਹੜਾ ਕਿ ਆਉਣ ਦੀ ਮਜਬੂਰੀ ਰੱਖਦਾ, ਉਹ ਕਿਹੜਾ ਮੈਨੂੰ ਦੱਸੀਂ ਵੀ ਕੋਈ MLA ਮਿਲਿਆ ਆ ਕੇ ਰਿਤੂ ਬਾਠ ਨੂੰ? ਕੋਈ ਨਹੀਂ ਮਿਲਿਆ।
ਪਰ ਉਹ ਨਾਲ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਲੋਕ
ਪਟਿਆਲੇ ਵਿੱਚ ਕੋਹਲੀ ਨੇ ਜੀ, ਪਟਿਆਲੇ ਵਿੱਚ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ, ਔਰ ਪਟਿਆਲੇ ਵਿੱਚ ਚੇਤਨ ਸਿੰਘ ਜੌੜੇ ਮਾਜਰਾ, ਪਟਿਆਲੇ ਵਿੱਚ ਚੌਥਾ ਨਾਮ ਵੱਡਾ ਇਹ ਹੈਗਾ ਪਠਾਣ ਮਾਜਰਾ।
ਜੀ ਬਿਲਕੁਲ।
ਇਹਨਾਂ ਚੋਂ ਜਾ ਕੇ ਕੌਣ ਮਿਲਦਾ?
ਨਾਲੇ ਤਾਂ ਬੜੇ ਬੇਬਾਕ ਨੇ, ਬੜਾ ਖੁੱਲ੍ਹ ਕੇ ਗੱਲ ਕਰਦੇ ਨੇ।
ਪਠਾਣ ਮਾਜਰਾ ਤਾਂ ਬੜਾ ਬੇਬਾਕ ਆਦਮੀ ਆ, ਤੇ ਫਿਰ ਇਹ ਜਾ ਕੇ ਕਿਉਂ ਨਹੀਂ ਮਿਲਿਆ?
ਯਾਨੀ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਵੀਡੀਓ ਪਾਈ ਹੈ, ਵੀਡੀਓ ਪਾਉਣ ਦੀ ਬਜਾਏ ਇਹਨਾਂ ਨੂੰ ਉੱਥੇ ਜਾ ਕੇ ਮਿਲਣਾ ਚਾਹੀਦਾ ਸੀ?
ਯਾਰ, ਜੇ ਸਰਕਾਰ ਵਾਕਈ ਚਾਹ ਰਹੀ ਆ, ਅੱਵਲ ਤਾਂ ਚਾਹੀਦਾ ਸੀ ਕਿ ਐਡਾ ਵੱਡਾ ਮਸਲਾ ਹੋ ਗਿਆ ਕਿ ਇੱਕ ਕਰਨਲ ਲੈਵਲ ਦੇ ਬੰਦੇ ਨੂੰ ਤੁਹਾਡੇ ਪੁਲਿਸ ਵਾਲਿਆਂ ਨੇ ਕੁੱਟਿਆ, DIG level ਦੇ ਨੂੰ, ਮੁੱਖ ਮੰਤਰੀ ਨੂੰ ਆਉਣਾ ਚਾਹੀਦਾ ਸੀ। ਪਰ ਦੇਖੋ ਨਾ ਵੀ ਇਹ ਜਿਹੜਾ ਬੋਪਾਰਾਏ ਹੈਗਾ, ਉਹਦੀ ਵਾਈਫ ਖੁਦ ਜੱਜ ਹੈਗੀ ਆ। ਅੱਛਾ। ਪੁਲਿਸ ਵਾਲੇ ਦੀ ਵਾਈਫ ਜੱਜ ਹੈਗੀ ਆ, ਜਿਹੜਾ ਉਹ ਘੁੰਮਣ ਵਕੀਲ ਆ, ਉਹ ਉਹਦਾ ਸਾਢੂ ਹੈਗਾ। ਤੇ ਇੱਕ ਇਹਨਾਂ ਦਾ ਜਿਹੜਾ ਦੂਸਰਾ ਇਹਦਾ ਸਾਲਾ ਲੱਗਦਾ ਸ਼ਾਇਦ, ਅਮੋਲ ਸਿੰਘ, ਜਿਹੜਾ ADC Mohali ਸੀ, ਹੁਣ ਮਾਨਸਾ ਇੱਥੇ ਘੁੰਮ ਰਿਹਾ, ਪਹਿਲਾਂ ਸੰਗਰੂਰ ਸੀ, ਹੁਣ ਮੋਹਾਲੀ ਨੇ। ਸੋ ਇਸ ਤਰ੍ਹਾਂ ਦੀ ਮਤਲਬ ਜੁਡੀਸ਼ਰੀ ਵਿੱਚ ਵੀ ਉਹਨਾਂ ਦੀ ਪਹੁੰਚ ਬਹੁਤ ਹੈਗੀ ਆ ਪੁਲਿਸ ਵਾਲਿਆਂ ਦੀ, ਤੇ ਮੈਨੂੰ ਨਹੀਂ ਲੱਗਦਾ ਵੀ ਜੇ ਜੁਡੀਸ਼ਰੀ ਵਿੱਚ ਮਾਮਲਾ ਚੱਲ ਜਾਊਗਾ ਤੇ ਇਹ ਕੋਈ ਫੌਜੀਆਂ ਨੂੰ
ਯਾਨੀ ਕਿ ਫਿਰ ਮਤਲਬ ਇਹ ਹੈ ਕਿ ਜਿਹੜੀ Colonel ਬਾਠ ਦੀ ਵਾਈਫ ਹੈਗੀ ਹੈ, ਉਹ ਠੀਕ ਸੰਘਰਸ਼ ਕਰ ਰਹੀ ਹੈ। ਉਹਨੂੰ ਲੱਗਦਾ ਕਿ ਜੁਡੀਸ਼ਰੀ ਦੇ ਵਿੱਚ ਵੀ ਸਾਡੀ ਨਹੀਂ ਸੁਣੀ ਜਾਣੀ, CBI ਹੀ ਚਾਹੀਦੀ ਹੈ।
ਫਿਰ ਤੁਸੀਂ ਦੇਖੋ ਨਾ ਵੀ ਜਦੋਂ ਇੱਕ ਘਰੇ ਇੱਕ ਜੱਜ ਦੇ ਘਰ ਵਾਲੇ ਦੇ ਉੱਪਰ ਦੋਸ਼ ਹੈਗਾ, ਤੇ ਕਹਿੰਦੇ ਫਿਰ ਉਹ ਕਿਵੇਂ ਇੰਪਾਰਸ਼ੈਲਿਟੀ ਹੋਣੀ ਚਾਹੀਦੀ ਹੈ?
ਮਾਮਲਾ ਹੋ ਗਿਆ, ਬਿਲਕੁਲ।
ਇੰਪਾਰਸ਼ੈਲਿਟੀ ਕਦੇ ਹੋ ਨਹੀਂ ਸਕਦੀ। ਉੱਪਰ ਦੀ ਇਹੋ ਜਿਹੇ ਪੋਲੀਟੀਸ਼ੀਅਨ, ਇਹ ਤਾਂ ਸਿੱਧੇ ਪੁਲਿਸ ਨੂੰ ਸਪੋਰਟ ਕਰ ਰਹੇ ਨੇ।
ਰੋਨੀ ਦੇ ਪਰਿਵਾਰਕ ਮੈਂਬਰ ਵੀ ਸਾਹਮਣੇ ਆਏ ਆ, ਉਹ ਕਹਿੰਦੇ ਕਿ ਸਾਡੇ ਜਿਹੜੇ ਇਨ-ਲਾਜ਼ ਨੇ, ਜਿਹੜੀ ਉਹਨਾਂ ਦੀ ਵਾਈਫ ਕਹਿ ਰਹੀ ਹੈ, ਜਿਹੜੇ ਮੇਰੇ ਘਰ ਦੇ ਨੇ, ਉਹ ਵੀ ਆਰਮੀ 'ਚ ਸੀਗੇ, ਮੇਰਾ ਬ੍ਰਦਰ ਕਾਰਗਿਲ ਦੇ ਵਿੱਚ ਸ਼ਹੀਦ ਹੋਇਆ ਸੀਗਾ, ਉਹਨਾਂ ਨੇ ਮੈਡਲ ਦਿਖਾਏ ਨੇ ਸਾਰਾ।
ਕੋਈ ਵੀ SSP ਆਉਂਦਾ, ਕੋਈ ਵੀ ਅਫਸਰ ਆਉਂਦਾ, ਇਹ ਬੰਦਿਆਂ ਦੀ ਕਿੰਨੀ ਸਰਵਿਸ ਹੋ ਗਈ, ਇਸੇ ਡਿਸਟ੍ਰਿਕਟ ਪਟਿਆਲਾ 'ਚ ਘੁੰਮ ਰਹੇ ਨੇ, ਪੂਰਾ ਕੈਰੀਅਰ ਲੰਘ ਗਿਆ, ਅੰਗਰੇਜ਼ੀ ਬੋਲਣੀ ਆਉਂਦੀ ਆ। ਹਰੇਕ SSP ਦੇ ਇਹ ਚਹੇਤੇ ਅਫਸਰ ਇਹੀ ਕਿਉਂ ਬਣਦੇ ਨੇ? ਕੀ ਕਾਰਨ ਆ? ਇਹਦੇ ਵਿੱਚ ਵੀ ਕੋਈ ਅਜ਼ਮਾਇਸ਼ਾਂ ਹੈਗੀਆਂ ਨੇ? ਕੀ ਗੱਲ ਆ ਕਿ ਇਹੀ ਸਭ ਤੋਂ ਅੱਗੇ ਹੁੰਦੇ ਨੇ, ਹੋਰ ਕੋਈ ਅਫਸਰ
ਕਿਉਂਕਿ ਉਹ ਦੇਖੋ ਬੱਚੇ ਜਿਵੇਂ ਹੁਣ ਉਹ ਬੋਪਾਰਾਏ ਦੇ ਮਦਰ ਕਹਿ ਰਹੇ ਕਿ ਇਹ ਸਾਰੇ IPS ਦੀ ਸਟੱਡੀ ਲਿੱਤੀ ਹੋਈ ਆ, ਵਧੀਆ
IPS ਦੀ ਸਟੱਡੀ ਤਾਂ ਕੀਤੀ ਆ, ਅੰਗਰੇਜ਼ੀ ਵਧੀਆ ਬੋਲਣੀ ਆਉਂਦੀ ਆ, ਉਹ IPS ਪਿਘਲ ਜਾਂਦਾ ਛੇਤੀ, ਨੇੜੇ ਲੱਗ ਜਾਂਦੇ ਨੇ, ਫਿਰ ਉਹ ਨੇੜੇ ਲੱਗੇ ਹੋਏ ਅਫਸਰ ਹੋਰ ਕੀ ਕੀ ਕਰਦੇ ਨੇ। ਤਾਂ ਗੱਲਾਂ ਸਾਰੀਆਂ ਸਮਝ ਆ ਰਹੀਆਂ ਨੇ।
ਯਾਨੀ ਕੰਮ ਦਾ ਇੰਪ੍ਰੈਸ਼ਨ ਨਹੀਂ ਹੈਗਾ।
ਸਪੋਰਟ ਤੇ ਆ ਰਹੇ ਨੇ।
ਯਾਨੀ ਕੰਮ ਦਾ ਇੰਪ੍ਰੈਸ਼ਨ ਨਹੀਂ ਹੈਗਾ, ਇਹਨਾਂ ਦੀ ਪ੍ਰੈਜੈਂਟੇਸ਼ਨ ਦਾ ਇੰਪ੍ਰੈਸ਼ਨ ਹੈਗਾ।
ਮੈਨੂੰ ਇਹ ਦੱਸੋ ਵੀ ਕਿਹੜਾ ਇਹੋ ਜਿਹਾ, ਮਤਲਬ ਜਿੱਦੇ ਦੀ ਵੀਡੀਓ ਚੱਲੀ ਆ ਬੋਪਾਰਾਏ ਦੇ ਖਿਲਾਫ ਹੈ, ਰੋਨੀ, ਹੈਰੀ, ਇਹਨਾਂ ਦੇ ਖਿਲਾਫ ਕਿੰਨੇ ਲੋਕ ਅੱਗੇ ਆ ਕੇ ਬੋਲ ਗਏ? ਕਿੰਨੇ, ਮਤਲਬ ਕਿੱਡੇ ਕੁ ਰੋਜ਼ ਬੋਲ ਰਹੇ ਨੇ, ਰੋਜ਼ ਆ ਰਹੇ ਨੇ।
ਹਾਂ, ਸਟੇਜ ਤੇ ਰੋਜ਼ ਹੀ ਬੋਲ ਰਹੇ ਨੇ ਆ ਕੇ।
ਫਿਰ ਉੱਪਰੋਂ ਸਰਕਾਰ ਕਹਿ ਰਹੀ ਹੈ ਜੀ ਮਾਮਲਾ ਠੰਡਾ ਕਰ ਲਓ ਤੁਸੀਂ, ਬਸਤੇ 'ਚ ਪਾ ਲਓ। ਹੁਣ ਦੇਖਿਓ ਤੁਸੀਂ, ਮਾਮਲਾ ਸਰਕਾਰ ਨੇ 144 ਲਾ ਦੇਣੀ ਆ ਧਰਨੇ ਵਾਲੀ ਥਾਂ ਦੇ ਉੱਤੇ,
ਸੁਣਨ ਚ ਆਇਆ ਕਿ 144 ਤਿਆਰੀ
ਹੋਊਗਾ ਕਿ SSP ਨੂੰ ਬਦਲ ਦੇਣਗੇ। ਪਰ ਗੱਲ ਤਾਂ ਇਹ ਹੈ ਨਾ, SSP, ਸਰਕਾਰ ਨੂੰ ਚਾਹੀਦਾ ਸੀ ਕਿ SSP ਦੀ ਸ਼ਿਕਾਇਤ ਕੇਂਦਰ ਸਰਕਾਰ ਨੂੰ ਭੇਜ ਦੇ, ਕਿਉਂਕਿ ਉਹ DIG ਬਣਨ ਵਾਲਾ, ਉਹਦੀ ਪ੍ਰਮੋਸ਼ਨ ਨੂੰ ਰੋਕ ਦੇ। ਉਹਨੂੰ ਕਹਿੰਦੇ ਵੀ ਇਹਨੂੰ ਜੀ, ਉਹ ਕੇਂਦਰ ਸਰਕਾਰ ਉਹਦੇ 'ਚ ਕੀ ਕਰਦੀ ਆ, ਜੇ ਸਰਕਾਰ ਕਹਿੰਦੀ ਆ ਵੀ ਸਾਨੂੰ ਨਹੀਂ ਚਾਹੀਦਾ, ਉਹ ਹੋਮ ਮਿਨਿਸਟਰੀ ਉਹਦਾ ਕੈਡਰ ਚੇਂਜ ਕਰ ਦਿੰਦੀ, ਉਹਨੂੰ ਪੰਜਾਬ ਤੋਂ ਯੂਟੀ ਕੈਡਰ ਦਿੱਲੀ ਚ ਲੈ ਜਾਂਦੀ, ਇਹ ਉਹਦੀ ਸਜ਼ਾ ਹੋਣੀ ਸੀ। ਆਈਪੀਐਸ ਦੀ ਸਜ਼ਾ ਤੁਸੀਂ, ਕਿਉਂਕਿ ਕੋਈ ਬਹੁਤ ਵੱਡੇ ਕ੍ਰਾਈਮ 'ਚ ਥੋੜ੍ਹੀ ਹਿੱਸੇਦਾਰ ਆ। ਉਹ ਇਹ ਆ ਕਿ ਜਿਹੜਾ ਐਸਐਸਪੀ ਆ, ਹੁਣ ਤੁਸੀਂ ਕੀ ਸਮਝਦੇ ਹੋ, ਜਿਹੜੀ ਨੱਤ ਦੇ ਕੋਲੇ ਜਾ ਕੇ ਮਾਫੀ ਮੰਗੀ ਆ, ਉਹ ਸਿੱਧੇ ਚਲੇ ਗਏ ਨੱਤ ਕੋਲੇ? ਉਹਦੇ ਵਿੱਚ 100% ਐਸਐਸਪੀ ਸ਼ਾਮਲ ਹੋਏਗਾ। ਠੀਕ ਹੈ ਨਾ? ਐਸਐਸਪੀ ਹੀ ਇਹਨਾਂ ਨੂੰ ਨੱਤ ਕੋਲੇ ਲੈ ਕੇ ਗਿਆ ਹੋਊਗਾ, ਕਿਉਂਕਿ ਉਹ ਮੁੰਡਾ ਕਹਿ ਰਿਹਾ ਵੀ ਨੱਤ ਦੇ ਨਾਲ ਅਸੀਂ ਐਸੋਸੀਏਟਡ ਆ। ਤੇ ਨੱਤ ਕੌਣ ਆ? ਨੱਤ ਕੈਪਟਨ ਅਮਰਿੰਦਰ ਸਿੰਘ ਦਾ ਓਐਸਡੀ ਸੀ। ਬਿਲਕੁਲ। ਤੇ ਕਿੰਨੇ ਕੁ ਚੰਗੇ ਕੰਮ ਕੀਤੇ ਨੇ ਕੈਪਟਨ ਅਮਰਿੰਦਰ ਸਿੰਘ ਨੇ ਜਾਂ ਨੱਤ ਨੇ, ਇਹ ਉਹਨਾਂ ਦੇ ਨੇੜ ਦੇ ਨੇ।
ਯਾਨੀ ਜੇ ਇਹਨਾਂ ਦੇ ਨੇੜੇ ਦੇ ਸੀਗੇ, ਪਰ ਕਰਨਲ ਨੱਤ ਦੇ ਜਿਹੜੇ ਮਿਸਟਰ ਨੱਤ ਨੇ, ਉਹਨਾਂ ਦੇ ਜਾਣ ਪਛਾਣ 'ਚ ਤਾਂ ਫਿਰ ਕਰਨਲ ਦੇ ਵਾਈਫ ਵੀ ਸੀਗੇ, ਕਰਨਲ ਪਰਿਵਾਰ ਵੀ ਸੀਗਾ।
ਮੈਂ ਉਹੀ ਕਹਿ ਰਿਹਾ ਨਾ, ਜੇ ਕਰਨਲ ਦੀ ਵਾਈਫ ਨੂੰ ਇੰਨਾ ਕੁ ਪਤਾ ਹੁੰਦਾ ਕਿ ਨੱਤ ਮੇਰੇ ਘਰ ਵਾਲੇ ਨੂੰ ਇਨਸਾਫ ਦਵਾ ਸਕਦਾ, ਫਿਰ ਉਹ ਇਹਨਾਂ ਨੂੰ ਮਾਫ ਕਰ ਦਿੰਦੀ। ਪਰ ਡਿਪੈਂਡ ਤਾਂ ਇਹ ਕਰਦਾ ਸੀ ਨਾ ਵੀ ਐਸਐਸਪੀ ਨੇ ਉਹਨਾਂ ਨੂੰ 3 ਦਿਨ ਬੇਵਕੂਫ ਕਿਉਂ ਬਣਾਇਆ? ਅਸੀਂ ਕਰ ਰਹੇ ਹਾਂ ਜੀ, ਅਸੀਂ ਕਰ ਰਹੇ ਹਾਂ। ਤੁਸੀਂ ਬੰਦੇ ਨੂੰ ਪ੍ਰਵੋਕ ਕੀਤਾ।
ਯਾਨੀ ਕਿ ਉਹਨਾਂ ਸਮਾਂ ਦੇ ਦਿੱਤਾ ਵੀ ਤੁਸੀਂ ਕੁਝ ਹੋਰ ਕਰ ਸਕਦੇ ਹੋ।
ਪ੍ਰਵੋਕ ਕੀਤਾ ਤੁਸੀਂ। ਉਹਨਾਂ ਕੋਲੇ ਟਾਈਮ ਸੀ ਕਿ ਉਹ ਆਪਣੇ ਖਿਲਾਫ ਜਿਹੜੇ ਸਬੂਤ ਨੇ ਉਹਨਾਂ ਨੂੰ ਖਤਮ ਕਰ ਸਕਣ, ਠੀਕ ਹੈ ਨਾ? ਹੁਣ ਉਹ ਕਹਿ ਰਹੇ ਨੇ ਜੀ ਉਹਨਾਂ ਨੇ ਢਾਬੇ ਤੋਂ ਲੈ ਲਈ ਫੁਟੇਜ, ਉਤਾਰ ਲਈ। ਉਹਨਾਂ ਨੇ ਕੀ ਕੀਤਾ? ਉਹ ਤੁਸੀਂ ਦੇਖੋ, ਫੁਟੇਜ ਉਤਾਰੀ, ਉਹਨਾਂ ਨੇ ਤਾਂ ਸਿਰਫ ਪਲੇ ਕਰਕੇ ਉਹਨੂੰ ਰਿਕਾਰਡ ਕੀਤਾ, ਉਹਨੂੰ ਕੋਈ ਡਾਊਨਲੋਡ ਤਾਂ ਕੀਤਾ ਨਹੀਂ ਹੈਗਾ।
ਪਰ ਉਹ ਕਹਿ ਰਹੇ ਡੀਵੀਆਰ ਲੈ ਗਏ ਸੀਗੇ ਜੀ।
ਡੀਵੀਆਰ ਲੈ ਗਏ ਸੀ, ਕਿੱਡੀ ਗੱਲ ਆ। ਉਹ ਵਕੀਲ ਜਿਹੜੀਆਂ ਗੱਲਾਂ ਕਰ ਰਹੇ ਨੇ, ਵਕੀਲ ਕਿੱਡੇ ਕੁ ਨੇ? ਜਿਹੜੇ ਘੁੰਮਣ ਵਕੀਲ ਨੇ, ਤੁਸੀਂ ਚੈੱਕ ਕਰੋ।
ਪਰ ਤੁਸੀਂ
ਉਹ ਢੱਡਰੀਆਂ ਵਾਲੇ ਦਾ ਕੇਸ ਲੜਦੇ ਨੇ, ਉਹ ਢੱਡਰੀਆਂ ਵਾਲੇ ਦੇ ਵਕੀਲ ਨੇ। ਉਹ ਮਤਲਬ ਇਸ ਤਰ੍ਹਾਂ ਦੇ ਕੰਮ ਕਰ ਰਹੇ ਸੀ, ਸੋਸ਼ਲ ਮੀਡੀਆ ਵਕੀਲ।
ਚਲੋ ਸਰ, ਦੇਖੋ, ਹੁਣ ਇਹ ਤਾਂ ਆਪਾਂ ਇਸ ਚੀਜ਼ ਤੇ ਆ ਰਹੇ ਹਾਂ, ਠੀਕ ਹੈ, ਇਹ ਡਿਸਕਸ਼ਨ ਕਰਨੀ ਜ਼ਰੂਰੀ ਹੈ, ਪਰ ਅੱਜ ਦੀ ਜਿਹੜੀ ਡਿਸਕਸ਼ਨ ਹੈ ਕਿ ਐਮਐਲਏ ਪਠਾਨ ਮਾਜਰਾ ਨੂੰ ਲਾਈਵ ਹੋਣ ਦੀ ਬਜਾਏ ਉੱਥੇ ਜਾਣਾ ਚਾਹੀਦਾ ਸੀਗਾ?
100%। ਮੈਂ ਤਾਂ ਕਹਿੰਦਾ ਮੁੱਖ ਮੰਤਰੀ ਨੂੰ ਨਾਲ ਲੈ ਕੇ ਆਉਂਦਾ। ਜੇ ਮੁੱਖ ਮੰਤਰੀ ਨੂੰ ਨਾਲ ਨਹੀਂ ਲੈ ਕੇ ਆ ਸਕਦਾ ਸੀ ਤਾਂ ਘੱਟੋ ਘੱਟ ਚੇਤਨ ਜੌੜੇ ਮਾਜਰਾ।
ਹੁਣ ਵੀ ਚੰਡੀਗੜ੍ਹ ਚੱਲ ਰਿਹਾ ਸੈਸ਼ਨ, ਜੇ ਆਪਣੀ ਵੀਡੀਓ ਦੇਖ ਕੇ ਹੁਣ ਵੀ ਆ ਜਾਣ ਤਾਂ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ
ਯਾਰ, ਸਰਨਾ ਤਾਂ ਐਂ ਆ, ਆਫਟਰ ਆਲ ਇਹਨਾਂ ਨੂੰ ਵਿੱਚ ਆਉਣਾ ਹੀ ਪੈਣਾ। ਔਰ ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਉਹਦੇ ਵਿੱਚ ਇਹ ਜਿੰਨਾ ਵੱਡਾ ਹੁੰਦਾ ਜਾਊਗਾ, ਕਿਉਂਕਿ ਤੁਸੀਂ, ਸਿੱਧੂ ਕਹਿ ਰਿਹਾ ਉੱਥੇ ਸ਼ੰਭੂ ਤੇ ਜਾ ਕੇ, ਖਨੌਰੀ ਜਾ ਕੇ ਵੀ ਮੈਂ ਤੁਹਾਡਾ ਹੀ ਪੁੱਤ ਆਂ, 3000 ਬੰਦੇ ਲੈ ਕੇ ਆਇਆ, ਜਾਂ ਤਾਂ ਆਪਣਾ ਜੁੱਲੀ ਤੱਪੜ ਚੱਕ ਲਓ, ਨਹੀਂ ਫਿਰ ਅਸੀਂ ਖਿੰਡਾ ਦਾਂਗੇ। ਇਹ ਪੁੱਤ ਹੋਣ ਦਾ ਸਬੂਤ ਹੈਗਾ? ਆਈਪੀਐਸ ਸਿੱਧੂ।
ਤੁਸੀਂ ਸਿੱਧੂ ਸਾਹਿਬ ਦੀ ਗੱਲ ਕਰ ਲਈ, ਸਾਡੇ ਹੁਣ ਬੈਠੋ ਕੁਛ ਹੀ ਦਿਨਾਂ 'ਚ ਰਿਟਾਇਰ ਵੀ ਉਹਨਾਂ ਨੇ ਹੋਣਾ ਹੈ।
ਉਹ ਰਿਟਾਇਰ ਹੋਣ ਤੋਂ, ਮਿੰਟ ਹੋਣ ਤੋਂ ਪਹਿਲਾਂ ਬੰਦਾ ਕੋਈ ਚੰਗੇ ਕੰਮ ਕਰਦਾ।
ਪਰ ਜਦੋਂ ਉਹ ਇੰਨਾ ਵੱਡਾ ਮਾਮਲਾ ਸੋਲਵ ਕਰ ਸਕਦੇ ਆ ਪਿਆਰ ਨਾਲ।
ਇੱਥੇ ਆਏ ਨੇ ਸਿੱਧੂ ਸਾਹਿਬ।
ਇੱਥੇ ਵੀ ਸੁਲਝਾਉਣਾ ਚਾਹੀਦਾ ਸੀ।
ਐਟਲੀਸਟ ਮੈਂ ਹੋਰ ਕਹਿਣਾ ਵੀ ਚਲੋ ਕੁਝ ਵੀ ਨਹੀਂ ਤੇ ਆਈਜੀ, ਆਪਣੇ ਡੀਆਈਜੀ ਸਿੱਧੂ ਨੂੰ ਤਾਂ ਐਂਟਰ ਕਰਨਾ ਚਾਹੀਦਾ ਸੀ, ਉਹ ਵੀ ਲੁਕੇ ਬੈਠੇ ਨੇ। ਮਤਲਬ ਤੁਸੀਂ ਭੱਜ ਕਿੱਧਰ ਰਹੇ ਹੋ?
ਇਹ ਤਾਂ ਨਹੀਂ ਕਿਤੇ ਹੈਗਾ ਕਿ ਡੀਆਈਜੀ ਸਾਹਿਬ ਤੇ ਐਸਐਸਪੀ ਦਾ ਆਪਸ ਦੇ ਵਿੱਚ ਕੋਈ ਤਾਲਮੇਲ ਹੀ ਨਹੀਂ ਹੋ ਰਿਹਾ?
ਤਾਂ ਯਾਰ, ਐਂ ਤਾਂ ਪੋਸੀਬਲ ਨਹੀਂ। He is answerable to him all the time.
ਫਿਰ ਜਦੋਂ ਪਤਾ ਲੱਗ ਰਿਹਾ ਕਿ ਮੇਰੇ ਡਿਸਟ੍ਰਿਕਟ ਦਾ ਐਸਐਸਪੀ ਦੀ ਟਰਾਂਸਫਰ ਦੀ ਗੱਲ ਆ ਰਹੀ ਹੈ, ਉਹਨੂੰ ਬਦਲਿਆ ਜਾ ਰਿਹਾ, ਤੇ ਉਹਨਾਂ ਨੂੰ ਆ ਕੇ ਇੱਥੇ ਕੁਛ
SSP ਦੀ ਗਲਤੀ ਕਰਕੇ ਕਿਤੇ ਇੱਥੋਂ ਤੱਕ ਨਾ ਹੋ ਜੇ ਕਿ ਜਿਹੜਾ ਕੇਜਰੀਵਾਲ ਭਗਵੰਤ ਮਾਨ ਦੇ ਮਗਰ ਪਿਆ ਹੋਇਆ, ਉਹਦੇ ਤੋਂ ਹੋਮ ਡਿਪਾਰਟਮੈਂਟ ਹੀ ਲੈ ਲੇ, ਚੱਕ ਕੇ ਚੀਮੇ ਨੂੰ ਦੇ ਦੇ ਵੀ ਲੈ ਤੂੰ ਸਾਂਭ, ਕਿਉਂਕਿ ਉੱਥੇ ਵੀ ਚੰਡੀਗੜ੍ਹ ਵਿੱਚ ਵੀ ਤਾਂ ਚੇਂਜਸ ਆ ਚੁੱਕੇ ਨੇ ਨਾ। ਸਿਸੋਦੀਆ ਆ ਗਿਆ, ਹਾਂਜੀ, ਜੈਨ ਆ ਗਿਆ। ਹੁਣ ਉਹ ਪੂਰੇ ਫੰਗ ਕੱਟ ਦੇਣੇ ਇਹਨਾਂ ਨੇ। ਭਗਵੰਤ ਮਾਨ ਨੂੰ ਬਦਲਦੇ ਤਾਂ ਹੈ ਨਹੀਂ, ਕਿਉਂਕਿ ਜੇ ਬਦਲਣਾ ਹੁੰਦਾ ਤਾਂ ਆ ਜਾਂਦਾ। ਹੁਣ ਸਿਰਫ ਸਪੀਕਰ ਆਏਗਾ, ਸਪੀਕਰ ਨੂੰ ਮੰਤਰੀ ਬਣਾ ਦੇਣਗੇ, ਬੀਬੀ ਬਲਜੀਤ ਕੌਰ ਨੂੰ ਸਪੀਕਰ ਬਣਾ ਦੇਣਗੇ, ਹਾਂਜੀ, ਉਹਨੂੰ ਆਪਣੇ ਨੂੰ ਤੇਰੇ ਜਿਹੜਾ ਇਹਨਾਂ ਦਾ ਪ੍ਰਧਾਨ ਆ ਪ੍ਰਿੰਸੀਪਲ, ਤੇ ਉਹਨੂੰ ਬੁੱਧਰਾਮ, ਉਹਨੂੰ ਮੰਤਰੀ ਦੇ ਵਿੱਚ ਲੈ ਲੈਣਗੇ। ਉਹ ਇਹ ਕੁਝ ਚੱਲ ਰਿਹਾ ਹੈਗਾ। ਪਰ ਗੱਲ ਇਹ ਆ, ਸਭ ਦੇ ਉੱਤੇ ਭਾਰੀ ਪੈ ਰਹੀ ਆ ਫੌਜਣ, ਔਰ ਇਹਨਾਂ ਤੋਂ ਉਸ ਕੇਸ ਨੂੰ ਹੈਂਡਲ ਨਹੀਂ ਕੀਤਾ ਜਾ ਰਿਹਾ। ਇਹ ਸ਼ਾਹੀਨ ਬਾਗ ਵਾਲਾ ਮਸਲਾ ਬਣਦਾ ਜਾ ਰਿਹਾ। ਜੇ ਸਰਕਾਰ ਇਸ ਨੂੰ ਹੱਲ ਨਾ ਕਰ ਸਕੀ, ਇਹ ਬਹੁਤ ਵੱਡਾ ਮਸਲਾ ਹੋਏਗਾ, ਕਿਉਂਕਿ ਇਹਦੇ ਵਿੱਚ ਬਲਦੀ 'ਚ ਤੇਲ ਜਿਹੜੇ ਪਾਉਂਦੇ ਨੇ ਨਾ, ਪਠਾਣ ਮਾਜਰੇ ਵਰਗੇ ਪੋਲੀਟੀਸ਼ੀਅਨ ਪਾ ਰਹੇ ਨੇ। ਭਾਈ ਸਾਹਿਬ, ਜਿਹੜੇ ਪਿੱਛੇ ਜਿਹੇ
ਤੁਸੀਂ ਕਿਹੜਾ ਤੇਲ ਪਾ ਰਹੇ ਹੋ, ਉਹਨਾਂ ਨੇ ਤਾਂ ਗੁਜ਼ਾਰਿਸ਼ ਕੀਤੀ ਕਿ ਛੱਡੋ ਯਾਰ, ਮਾਫ ਕਰ ਦਿਓ।
ਉਹ ਪੋਲਿਟਿਕਸ ਆ ਨਾ ਉਹਨਾਂ ਦੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿਹੜੀ ਗੱਲ ਕਦੋਂ ਕਰਨੀ ਹੈਗੀ ਆ। ਠੀਕ ਆ।
ਪਰ ਇਹ ਵੀ ਹੋ ਸਕਦਾ ਕਿ ਜਿਹੜਾ ਵਗਦਾ ਬਾਬਰੋਲਾ ਉਹਦੇ 'ਚ ਹੱਥ ਦੇਣ ਦੇ ਬਜਾਏ ਪੂਰੇ ਵਿੱਚ ਵੜ ਗਏ ਹੋਣ।
ਇਹ ਤਾਂ ਸਿੱਧੀ ਹਵਾ ਨਾਲ ਟੱਕਰ ਲੈ ਰਹੇ ਨੇ। ਪੂਰਾ ਕਿਸਾਨ ਮੋਰਚਾ ਉਹਨਾਂ ਦੇ ਨਾਲ ਖੜਾ, ਪੂਰਾ ਫੌਜੀ ਮੋਰਚਾ ਉਹਨਾਂ ਦੇ ਨਾਲ ਖੜਾ, ਹਾਂਜੀ, ਪ੍ਰੈਸ ਉਹਨਾਂ ਦੇ ਨਾਲ ਲੱਗੀ ਹੋਈ ਆ। ਤੇ ਤੁਸੀਂ ਕਿਸ ਲੈਵਲ ਤੱਕ, ਹਰ ਬੰਦਾ ਕਹਿ ਰਿਹਾ ਪੁਲਿਸ ਤੋਂ ਤੰਗ ਆ, ਜਿਹੜੇ ਮਰਜ਼ੀ ਪੰਜਾਬ ਦੇ ਹਿੱਸੇ ਚੱਲ ਜਾਓ, ਪੁਲਿਸ ਦੀ ਮਨਮਾਨੀ ਚੱਲ ਰਹੀ ਹੈ, ਐਕਸਟੋਰਸ਼ਨ ਤੱਕ ਦੇ ਇਲਜ਼ਾਮ ਨੇ IPS ਅਫਸਰਾਂ ਦੇ ਉੱਪਰ, NDPS ਦੇ ਕੇਸ ਨੇ। ਮੈਂ ਪੁੱਛਦਾ ਵੀ ਜਿਹੜੇ ਉਹ ਫੜੇ ਸੀ ਨਿਰੰਜਨ ਸਿੰਘ ਨੇ, ਉਹ ਤਿੰਨ ਅਫਸਰ ਜਿਹੜੇ ਲੁਧਿਆਣਾ ਜੇਲ੍ਹ 'ਚ ਹੈਗੇ ਨੇ, ਠੀਕ ਆ ਨਾ, ਉਹਨਾਂ ਦੇ ਉੱਤੇ ਤਾਂ ਪੀਲਾ ਪੰਜਾ ਚੱਲਿਆ ਨਹੀਂ ਸਰਕਾਰ ਤੋਂ, ਇਹਨਾਂ ਦੇ ਉੱਪਰ ਚਲਾਈ ਜਾ ਰਹੇ ਨੇ। ਸੋ ਗੱਲਾਂ ਕਿਰਨ ਇਹੀ ਨੇ ਕਿ ਹੋਲ ਆਫ the scene ਜੇ ਤੁਸੀਂ ਦੇਖੋਗੇ ਤਾਂ ਜਿਹੜੀ ਇਸ ਵੇਲੇ ਮਿਸਿਸ ਬਾਠ ਆ, ਉਹਦੀ ਗੱਲ ਵੱਡੀ ਹੁੰਦੀ ਜਾ ਰਹੀ ਆ, ਤੇ ਇਹ BJP ਇਹਨਾਂ ਨੂੰ ਰੋਕ ਰਹੀ ਆ ਜਾਂ BJP ਉਹਨਾਂ ਨੂੰ ਚੱਕ ਰਹੀ ਆ, ਇਹ ਤਾਂ ਗੱਲਾਂ ਕਹਿਣ ਦੀਆਂ ਨੇ, ਪਰ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਤਿੰਨ ਪੁਲਿਸ ਵਾਲਿਆਂ
ਪਰ ਉਹ ਸਾਹਿਬ ਇਹ ਗੱਲ ਵੀ ਕਹਿ ਰਹੇ ਆ, ਤੁਸੀਂ BJP ਦਾ ਜ਼ਿਕਰ ਕਰਤਾ ਨਾ।
ਮੈਂ ਕਹਿੰਦਾ ਤੁਸੀਂ ਕਰਨਲ ਨੂੰ ਸਾਈਡ ਤੇ ਰੱਖ ਦਿਓ। ਤੁਸੀਂ ਮੰਨ ਲਓ ਕਿ ਇੱਕ ਆਮ ਆਦਮੀ ਨੂੰ ਤਿੰਨ ਥਾਣੇਦਾਰਾਂ ਨੇ ਰਲ ਕੇ ਕੁੱਟਿਆ। ਹੁਣ ਕੀ ਉਹਦੇ ਉੱਤੇ ਪਠਾਣ ਮਾਜਰੇ ਨੂੰ ਕੋਈ ਫਰਕ ਨਹੀਂ ਪੈਂਦਾ? ਸਿਰਫ ਇਸ ਕਰਕੇ ਵੀਡੀਓ ਪਾਇਆ ਗਿਆ ਵੀ ਉਹ ਕਰਨਲ ਸੀ। ਮਤਲਬ ਆਮ ਬੰਦੇ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਤੇ ਆਮ ਆਦਮੀ ਦੀ ਕੋਈ ਵੈਲਿਊ ਨਾ ਹੋਵੇ, ਤੇ ਫਿਰ ਕੀ ਲੋਕ ਇਹਨਾਂ ਨੂੰ 27 ਤੱਕ ਜਾਣ ਦੇਣਗੇ?
ਇਹ ਵੀ ਸਵਾਲ ਹੈ ਬਹੁਤ ਵੱਡਾ, ਜਿਹੜਾ ਕਿ ਮੇਰੇ ਖਿਆਲ ਨਾਲ ਇਹਦਾ ਹੱਲ ਵੀ ਨਾਲ ਹੀ ਹੋ ਗਿਆ ਵੀ ਇਹ ਕਲੀਅਰ ਹੈ ਜੋ ਸਵਾਲ ਹੈਗਾ, ਸਵਾਲ ਹੀ ਕਲੀਅਰ ਹੈ, ਸਵਾਲ ਹੀ ਜਵਾਬ ਹੈ, ਸਵਾਲ ਸਵਾਲ ਦਾ ਉੱਤਰ ਹੈ।
ਸਵਾਲ ਦੇ ਉੱਤਰ ਆ, ਹਾਂਜੀ।
ਤੇ ਦੂਜੀ ਗੱਲ ਇਹ ਦੱਸੋ ਤੁਸੀਂ, ਪਠਾਨ ਮਾਜਰਾ ਸਾਹਿਬ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਲੋਕ ਉੱਥੇ ਸਿਆਸੀ ਰੋਟੀਆਂ ਸੇਕ ਰਹੇ ਆ, ਸਿਆਸੀ ਰਾਏ ਦੇ ਰਹੇ ਨੇ, ਉਹ ਨਾ ਦੇਣ, ਇਹਨੂੰ ਨਾ ਵਿਗਾੜਨ।
ਤੇ ਤੁਸੀਂ ਉੱਥੇ ਕੌਣ ਆਇਆ?
ਕਿਹੜੇ ਕਿਹੜੇ ਸਿਆਸੀ ਲੋਕ ਉੱਥੇ ਲੱਗਦਾ ਵੀ ਦੇ ਰਹੇ? ਕਿਸੇ ਸਟੇਜ ਤੇ ਕਿਹੜਾ ਸਿਆਸੀ ਬੰਦਾ ਚੜ੍ਹਿਆ ਦੇਖਿਆ?
ਦੇਖੋ, ਉੱਥੇ ਆਉਣਾ ਤੇ ਸਟੇਜ ਤੋਂ ਖੜ ਕੇ ਬੋਲਣਾ, ਉਹਨਾਂ ਨੇ ਕਿਸੇ ਵੀ ਸਿਆਸੀ ਬੰਦੇ ਨੂੰ ਸਟੇਜ ਤੇ ਚੜ੍ਹਨ ਨਹੀਂ ਦਿੱਤਾ ਔਰ ਨਾ ਹੀ ਕੋਈ ਬੋਲਿਆ। ਤੇ ਫਿਰ ਇਹ ਸਿਆਸੀ ਕਿਵੇਂ ਹੋ ਗਿਆ?
ਗੱਲ ਜਿਹੜੀ ਅਸਲ ਬਣਦੀ ਸੀ, ਪ੍ਰੋਗਰਾਮ ਲੰਬਾ ਹੋ ਜਾਊ, ਤੇ ਜੇ ਇਹਨਾਂ ਦੇ ਵਿੱਚ ਵਾਕਈ ਇਹ ਲੋਕਾਂ ਦੇ ਨੁਮਾਇੰਦੇ ਨੇ, ਪਠਾਣ ਮਾਜਰਾ ਸਾਹਿਬ, ਜੌੜੇ ਮਾਜਰਾ ਸਾਹਿਬ, ਡਾਕਟਰ ਬਲਬੀਰ ਸਿੰਘ ਕੋਹਲੀ, ਇਹ ਚਾਰਾਂ ਦਾ ਮੈਂ ਨਾਮ ਇਸ ਕਰਕੇ ਲੈ ਰਿਹਾ ਕਿਉਂਕਿ ਇਹ ਪਟਿਆਲੇ
ਇਸੇ ਤਰ੍ਹਾਂ ਜੇ ਸਾਰੇ ਪਟਿਆਲੇ ਦੇ ਨੇ, ਬਿਲਕੁਲ।
ਆਉਣ ਉੱਥੇ, ਇੱਕ ਤਾਂ ਮੂੰਹ ਦਿਖਾਵੇ ਬੰਦਾ ਆ ਕੇ। ਬੀਬੀ ਗਾਲਾਂ ਕੱਢਦੀ ਆ, ਸੁਣ ਲਓ। ਉਵੇਂ ਤਾਂ ਤੁਹਾਨੂੰ ਪਈ ਰਹੀਆਂ ਨੇ ਗਾਲਾਂ ਸੋਸ਼ਲ ਮੀਡੀਆ ਤੇ।
ਪਰ ਮੈਨੂੰ ਲੱਗਦਾ ਕਿ ਇੰਨਾ ਹੌਸਲਾ ਸਿਰਫ ਪਠਾਣ ਮਾਜਰਾ 'ਚ ਹੀ ਹੈ।
ਹਾਂ, ਇਹ ਕਰ ਸਕਦਾ ਪਠਾਣ ਮਾਜਰਾ ਹੌਸਲਾ, ਹੋਰ ਕਿਸੇ 'ਚ ਨਹੀਂ ਹੈਗੀ। ਮੈਂ ਕਹਾਂ ਨਾ ਵੀ ਚੇਤਨ ਜੌੜੇ ਮਾਜਰਾ ਆ ਜਾਊਗਾ ਜਾਂ ਕੋਹਲੀ ਆ ਜਾਊਗਾ ਜਾਂ ਡਾਕਟਰ ਬਲਬੀਰ ਆ ਜਾਊ, ਨਹੀਂ, ਇਹਨਾਂ ਚਾਰਾਂ ਵਿੱਚ ਹੌਸਲਾ ਵੀ ਇਕੱਲਾ ਪਠਾਣ ਮਾਜਰੇ 'ਚ ਹੀ ਆ, ਜਿਹੜਾ ਆ ਕੇ ਉਹਦੀਆਂ ਗਾਲਾਂ ਵੀ ਸੁਣ ਸਕਦਾ ਤੇ ਉਹਨੂੰ ਤਸੱਲੀ ਵੀ ਕਰਾ ਸਕਦਾ।
ਗੱਲ ਵੀ ਤਸੱਲੀ ਵੀ ਕਰਾ।
ਪਰ ਇਹ ਗਲਤੀ ਕਰ ਰਿਹਾ ਉਹਦੇ ਕੋਲੇ ਨਾ ਆ ਕੇ।
ਸੋ ਅਸੀਂ ਕੋਸ਼ਿਸ਼ ਕੀਤੀ ਸੀ ਤੁਹਾਨੂੰ ਨਾਲ ਮਿਲ ਕੇ ਇਸੇ ਗੱਲ ਤੇ ਡਿਸਕਸ ਕਰਨ ਦੀ, ਜਿਹੜੀ ਤੁਹਾਡੀ ਕੱਲ੍ਹ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪਾਈ ਹੋਈ ਹੈ ਐਮਐਲਏ ਸਾਹਿਬ, ਕਿ ਤੁਸੀਂ ਇਹ ਕਿਸ ਦੀ ਸਲਾਹ ਨਾਲ ਪਾਈ ਹੈ ਜਾਂ ਮਨ 'ਚ ਆ ਗਈ ਗੱਲ ਤਾਂ ਆਪਾਂ ਪਾ ਤੀ ਵੀਡੀਓ। ਤੇ ਚਲੋ ਜਿਵੇਂ ਵੀ
ਪਹਿਲਾਂ ਇਹਨਾਂ ਨੇ ਪੱਤਰਕਾਰ ਨੂੰ ਵੀ ਗਾਲਾਂ ਕੱਢੀਆਂ ਸੀ, ਉਦੋਂ ਵੀ ਕਿ ਸਲਾਹ ਨਾਲ ਕੱਢੀਆਂ ਸੀ ਜਾਂ ਮਨ 'ਚ ਆ ਗਈਆਂ ਸੀ?
ਚਲੋ, ਇਹ ਤਾਂ ਹੁਣ ਸਮਝ ਸਕਦਾ ਵੀ ਮਨ ਦੀ ਆਈ ਮੰਨਦੇ ਨੇ, ਸਲਾਹ ਨਹੀਂ ਕਿਸੇ ਦੀ ਮੰਨਦੇ। ਹਾਂ। ਦੂਜੀ ਗੱਲ, ਜੇ ਉਹ ਤੁਸੀਂ ਵੀਡੀਓ ਪਾਈ ਹੈ ਤਾਂ ਕੋਸ਼ਿਸ਼ ਕਰੋ ਕਿ ਮੈਡਮ ਨੂੰ ਮਿਲ ਕੇ ਤੁਸੀਂ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰੋ। ਮੈਨੂੰ ਲੱਗਦਾ ਕਿ ਤੁਸੀਂ ਸਮਝਾ ਸਕਦੇ ਹੋ, ਤੁਸੀਂ ਸੈਟੀਸਫਾਈ ਕਰ ਸਕਦੇ ਹੋ, ਕਿਉਂਕਿ ਹਰੇਕ ਮਸਲੇ ਦਾ ਹੱਲ ਬੈਠ ਕੇ ਸੁਲਝਾਉਣ ਨਾਲ ਹੀ ਹੁੰਦਾ। ਤੁਸੀਂ ਬੈਠੋ ਨਾਲ, ਸੁਲਝਾ ਦਿਓ ਤਾਂ ਬਹੁਤ ਵਧੀਆ ਹੋਊਗਾ। ਇਹਦੇ ਵਿੱਚ ਜਿਹੜੇ ਪਬਲਿਕ ਦੇ ਵਿੱਚ ਕਨਫਿਊਜ਼ਨ ਆ ਰਹੇ ਨੇ ਪੁਲਿਸ ਪ੍ਰਤੀ ਤੇ ਆਰਮੀ ਪ੍ਰਤੀ, ਉਹ ਵੀ ਕਲੀਅਰ ਹੋਣਗੇ। ਆਰਮੀ ਦਾ ਸਨਮਾਨ ਜਿੱਥੇ ਰੁਤਬਾ ਵਧੇਗਾ, ਉੱਥੇ ਹੀ ਪੁਲਿਸ ਦਾ ਰੁਤਬਾ ਵੀ ਵਧਣਾ ਚਾਹੀਦਾ, ਜੇ ਤਰੀਕੇ ਨਾਲ ਇਹਨੂੰ ਸੁਲਝਾਇਆ ਜਾਵੇ। ਨਹੀਂ ਤਾਂ ਇੱਕ ਦਾ ਕੀਤਾ ਹੋਇਆ ਸਾਰਿਆਂ ਤੇ ਭਾਰੂ ਪੈ ਰਿਹਾ, ਸਾਰੀ ਪੁਲਿਸ ਦੇ ਉੱਪਰ ਲੋਕਾਂ ਦੀ ਜਿਹੜੀ ਨਿਗਾਹ ਉਸੇ ਤਰ੍ਹਾਂ ਜਾ ਰਹੀ ਹੈ। ਸੋ ਵੀਡੀਓ ਬਹੁਤ ਹੀ ਲੰਬੀ ਹੋ ਜਾਏਗੀ। ਤੁਸੀਂ ਲੋਕ ਕੀ ਸੋਚਦੇ ਹੋ ਇਸ ਵੀਡੀਓ ਬਾਰੇ, ਜ਼ਰੂਰ ਦੱਸਿਓ।